Tractor Mandi ਚੈਨਲ ਤੇ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀਡੀਓ ਤੇ ਆਏ ਤੇ ਆਪਦੇ ਚਰਨ ਤੁਸੀਂ ਚੈਨਲ ਤੇ ਪਾਏ ਤੇ ਆਪਾਂ ਪੂਰੀ ਵੀਡੀਓ ਦੀ ਹੁਣ ਗੱਲ ਕਰਦੇ ਹਾਂ ਜੀ ਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੇ ਪਹਿਲੀ ਗੱਡੀ ਆਪਣੇ ਕੋਲੇ ਐਟੀਓਸ ਪਹੁੰਚੀ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਤਿੰਨ ਲੱਖ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਫਰੀਦਕੋਟ ਏਰੀਆ 'ਚ ਗੱਡੀ ਖੜੀ ਹੈ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਨੰਬਰ ਪਲੇਟਾਂ ਸਰਕਾਰੀ ਨੇ, ਦੂਜੇ ਓਨਰ ਗੱਡੀ ਹੈ ਜੀ, ਨਵੇਂ ਟਾਇਰ ਨੇ, ਗੱਡੀ ਇੱਕ ਨੰਬਰ ਹੈ, ਐਟੀਓਸ ਗੱਡੀ ਹੈ, ਬਾਰਾਂ ਮਾਡਲ ਹੈ, ਸਤਾਈ ਤੱਕ ਪਾਸਿੰਗ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਗੱਡੀ ਦੀ ਡਿਮਾਂਡ ਹੈ ਜੀ। ਬਾਕੀ ਮਾਲਕ ਨੇ ਕਿਹਾ ਵੀ ਲੈਸ ਬੈਸ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਪਚਾਸੀ ਪੰਜ ਸੌ ਉਨਾਨਵੇਂ ਚੁਤਾਲੀ ਸੱਤ ਸੌ ਅੱਠ, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਤੇ ਆਹ ਐਟੀਓਸ ਗੱਡੀ ਤੁਸੀਂ ਦੇਖ ਲਈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ ਜੀ। ਜੇ ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਏ 'ਚ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜ ਸਕਦੇ ਹੋ। ਉੱਪਰ ਹਮੇਸ਼ਾ ਵਟਸਐਪ ਨੰਬਰ ਚੱਲਦਾ ਰਹਿੰਦਾ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਬਸ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ, ਆਹ ਕੁਛ ਆਪਣੇ ਵਟਸਐਪ ਨੰਬਰ ਤੇ ਭੇਜ ਦਿਓ। ਹੁਣ ਆਪਾਂ ਦੂਸਰੀ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਆਲਟੋ K ten V X I ਮਾਲਕ ਨੇ ਭੇਜੀ ਹੈ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਗੱਡੀ ਪਹੁੰਚੀ ਆਪਣੇ ਕੋਲੇ ਚੰਡੀਗੜ੍ਹ ਏਰੀਏ ਚੋਂ। ਟਾਇਰ ਨਵੇਂ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਰੰਗ ਤੁਸੀਂ ਆਪੇ ਦੇਖ ਲਓ, ਬਾਕੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਕਿਵੇਂ ਕੁਛ ਹੈ ਜੀ, ਬਾਅਦ ਚ ਰੰਗ ਤਾਂ ਨਹੀਂ ਹੋਈ ਜਾਂ ਕੋਈ ਐਕਸੀਡੈਂਟ ਤਾਂ ਨਹੀਂ ਹੈਗੀ ਜਾਂ ਬਾਅਦ ਚ ਤਿਆਰ ਤਾਂ ਨਹੀਂ ਹੋਈ, ਬਾਕੀ ਤੁਸੀਂ ਮਾਲਕ ਤੋਂ ਕਨਫਰਮ ਹੋ ਲਿਓ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਪਚਾਨਵੇਂ ਜ਼ੀਰੋ ਦਸ ਤੇ ਛਿਹੱਤਰ ਜ਼ੀਰੋ ਨੱਬੇ, ਨੰਬਰ ਸਕਰੀਨ ਤੇ ਹੈ, ਦੇਖ ਲਿਓ ਇੱਕ ਵਾਰੀ, ਨਿਗਾਹ ਵਿੱਚ ਦੀ ਕੱਢ ਲਿਓ। ਤੀਸਰੀ ਮਸ਼ੀਨਰੀ ਆਪਾਂ ਐਕਟਿਵਾ ਸਕੂਟੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਤੇ ਰੇਟ ਮਾਲਕ ਨੇ ਛੱਬੀ ਹਜ਼ਾਰ ਰੁਪਈਆ ਕਿਹਾ। ਮਲੇਰਕੋਟਲੇ ਸਾਈਡ ਤੋਂ ਆਪਣੇ ਕੋਲੇ ਭੇਜੀ ਆ ਮਾਲਕ ਨੇ, ਮਾਲਕ ਦੇ ਘਰੇ ਖੜੀ ਹੈ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਕੋਈ ਨੁਕਸ ਨਹੀਂ, ਇੱਕ ਨੰਬਰ ਸਕੂਟੀ ਆਹ, ਤੁਸੀਂ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਇੰਜਣ ਬਹੁਤ ਵਧੀਆ ਜੀ ਤੇ ਸਰਵਿਸ ਟੋਟਲ ਹੀ ਮਾਲਕ ਨੇ ਕਰਵਾ ਰੱਖੀ ਹੈ। ਕਾਗਜ਼ ਆਪਾਂ ਨੂੰ A to Z ਮਿਲ ਜਾਣਗੇ, ਜੋ ਵੀ ਹੁੰਦੇ ਆ, ਆਰ ਸੀ, ਪ੍ਰਦੂਸ਼ਣ ਜੋ ਵੀ ਹੁੰਦਾ ਸਾਰਾ ਕੁਝ ਹੈਗਾ ਗਾ। ਤੇ ਛੱਬੀ ਮੰਗ ਹੈ, ਇੱਕ ਵਾਰੀ ਲੈਸ ਹੋ ਜਾਊਗਾ, ਮਲੇਰਕੋਟਲੇ ਜਾ ਕੇ ਦੇਖ ਸਕਦੇ ਹੋ, ਟਾਇਰ ਵਧੀਆ ਪਏ ਨੇ। ਤੇ ਜਿਨ੍ਹਾਂ ਦੀ ਆਹ ਸਕੂਟੀ ਹੈ ਜੀ ਉਹਨਾਂ ਦਾ ਨੰਬਰ ਤਿਰਾਸੀ ਛੇ ਸੌ ਅੱਠ ਅਠਾਰਾਂ ਸੱਤ ਸੌ ਛੇ।
ਹੁਣ ਤੁਸੀਂ ਇੱਕ ਸਵਿਫਟ ਡਿਜ਼ਾਇਰ ਗੱਡੀ ਦੇਖੋ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ ਆਹ। ਤੇ ਆਹ ਗੱਡੀ ਤੁਸੀਂ ਕੱਲ੍ਹ ਵੀ ਦੇਖੀ ਹੋਊਗੀ ਤੇ ਕੱਲ੍ਹ ਇਸ ਗੱਡੀ ਦਾ ਰੇਟ ਆ ਜਿਹੜਾ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀਗੀ ਓਨਰ ਵੱਲੋਂ, ਉਹਨਾਂ ਨੇ ਥੋੜ੍ਹਾ ਜਿਹਾ ਰੇਟ ਗਲਤ ਲਾ ਕੇ ਭੇਜਤਾ ਸੀਗਾ। ਉਹਨਾਂ ਨੇ ਇੱਕ ਲੱਖ ਤੇ ਨੌ ਹਜ਼ਾਰ ਲਾ ਕੇ ਭੇਜਤਾ ਸੀਗਾ, ਬਟ ਇਸ ਗੱਡੀ ਦੀ ਡਿਮਾਂਡ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਜੀ। ਇੱਕ ਨੱਬੇ ਮੰਗ ਹੈ ਗੱਡੀ ਦੀ, ਦਸ ਮਾਡਲ ਗੱਡੀ ਹੈ, ਫਰੀਦਕੋਟ ਏਰੀਏ 'ਚ ਖੜ੍ਹੀ ਹੈ। ਟਾਇਰ ਤੁਸੀਂ ਆਪੇ ਦੇਖ ਲਓ, ਗੱਡੀ ਦੇਖ ਲਓ, ਬਾਕੀ ਕੱਲ੍ਹ ਵੀ ਤੁਸੀਂ ਦੇਖੀ ਹੋਊਗੀ, ਜਿਨ੍ਹਾਂ ਨੇ ਦੇਖੀ ਹੈ ਕੱਲ੍ਹ ਵਾਲੀ ਵੀਡੀਓ ਉਹਨਾਂ ਨੂੰ ਪਤਾ ਹੀ ਹੈ ਜੀ। ਬਾਕੀ ਸਾਰਾ ਕੁਛ ਵਧੀਆ ਹੈਗਾ, ਕੋਈ ਨੁਕਸ ਨਹੀਂ ਹੈਗਾ, ਇੱਕ ਰੁਪਈਆ ਉੱਤੇ ਗੱਡੀ ਭਾਲਦੀ ਨਹੀਂ ਆਪਦੀ। ਤੇ ਮਾਲਕ ਨੇ ਕਿਹਾ ਵਧੀਆ ਰੱਖੀ ਹੋਈ ਹੈ ਸੰਭਾਈ 'ਚ, ਘਰ ਦੀ ਗੱਡੀ ਹੈ, ਘਰ ਲਈ ਵਰਤੀ ਹੋਈ ਹੈ, ਘਰ ਲਈ ਚੱਲੀ ਹੋਈ ਹੈ। ਕਿਸੇ ਨੇ ਦੇਖਣੀ ਹੋਵੇ ਮਾਲਕ ਨੇ ਕਿਹਾ ਫਰੀਦਕੋਟ ਏਰੀਏ 'ਚ ਆ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ। ਜਦੋਂ ਪਸੰਦ ਆਊਗੀ ਉਹ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ, ਨਹੀਂ ਪਸੰਦ ਆਵੀ ਤੁਸੀਂ ਜਾ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਜਦੋਂ ਦੇਖਣ ਆਓਗੇ ਪਹਿਲੀ ਨਿਗਾਹ 'ਚ ਗੱਡੀ ਪਸੰਦ ਆ ਜਾਊਗੀ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਛਿਹੱਤਰ ਅੱਠ ਸੌ ਉੱਨੀ ਚੁਤਾਲੀ ਇੱਕ ਸੌ ਅਠੱਤਰ। ਇਸ ਗੱਡੀ ਦੀ ਗੱਲ ਹੋ ਗਈ ਜੀ। ਤੇ ਬਹੁਤ ਸਾਰੀਆਂ ਅੱਗੇ ਹੋਰ ਵੀ ਗੱਡੀਆਂ ਖੜੀਆਂ, ਉਹਨੇ ਦੀ ਵੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਆਪਣੇ ਕੋਲੇ ਹਰ ਏਰੀਏ ਚੋਂ ਬਹੁਤ ਸਾਰੀਆਂ ਕੋਠੀਆਂ, ਮਕਾਨ, ਘਰ ਆਏ ਪਏ ਆ। ਤੇ ਤੁਹਾਨੂੰ ਵੀ ਚਾਹੀਦਾ ਕਿਸੇ ਵੀ ਏਰੀਏ ਚੋਂ ਕੋਈ ਮਕਾਨ ਜਾਂ ਕੋਈ ਗੱਡੀ ਚਾਹੀਦੀ ਹੈ ਤਾਂ ਨੀਚੇ ਕਮੈਂਟ ਪਾਓ ਜੀ, ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੇ ਆਪਦਾ ਕਮੈਂਟ ਜ਼ਰੂਰ ਪਾਇਆ ਕਰੋ ਨਿੱਕਾ ਮੋਟਾ, ਤੇ ਦੱਸਿਆ ਜ਼ਰੂਰ ਕਰੋ ਵੀਡੀਓ ਕਿਵੇਂ ਦੀ ਲੱਗੀ ਤੇ ਵੱਧ ਤੇ ਵੱਧ ਤੋਂ ਵੱਧ ਵਧੀਆ ਮਸ਼ੀਨਰੀ ਤੁਹਾਨੂੰ ਕਿਹੜੀ ਲੱਗੀ ਜੀ। ਤੇ ਹੁਣ ਆਪਾਂ ਫਿਰ ਤੋਂ ਗੱਲ ਕਰਦੇ ਹਾਂ ਆਪਣੀਆਂ ਗੱਡੀਆਂ ਦੀ। ਆਪਣੇ ਕੋਲ ਇਨੋਵਾ ਗੱਡੀ ਹੁਣ ਦੇਖੋ ਜੀ ਭੇਜੀ ਆ ਮਾਲਕ ਨੇ, ਪਹੁੰਚੀ ਹੈ, ਗਿਆਰਾਂ ਮਾਡਲ ਹੈ, ਤਿੰਨ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਟਾਲਾ ਮਾਲਕ ਦਾ ਏਰੀਆ, ਨਵੇਂ ਟਾਇਰ ਨੇ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਮਾਲਕ ਦੇ ਘਰ ਦੀ ਗੱਡੀ ਹੈ, ਘਰ ਲਈ ਚੱਲੀ ਹੋਈ ਹੈ, ਇਨੋਵਾ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਕਿਸੇ ਨੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਨੁਕਸ ਕੋਈ ਨਹੀਂ ਹੈਗਾ, ਵਧੀਆ ਗੱਡੀ ਹੈਗੀ। ਬਾਕੀ ਤੁਹਾਡੇ ਸਾਹਮਣੇ ਹੈ ਜੀ। ਤੇ ਨਵੇਂ ਟਾਇਰ ਨੇ, ਤਿੰਨ ਅੱਸੀ ਮੰਗ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਚੁਰਾਸੀ ਤਿੰਨ ਸੌ ਛਿਹੱਤਰ ਪੰਤਾਲੀ ਛੇ ਸੌ ਸੱਤ, ਇਸ ਨੰਬਰ ਤੇ ਗੱਲ ਕਰ ਲਿਓ ਤੁਸੀਂ।
ਹੁਣ ਤੁਸੀਂ ਦੇਖੋ ਜੀ ਐਂਡੀਕਾ ਗੱਡੀ ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਚੌਵੀ ਤੱਕ ਪਾਸਿੰਗ ਹੈ, ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਮੰਗ ਪਾਈ ਹੈ। ਐਂਡੀਕਾ ਗੱਡੀ ਹੈ, ਜਮਾ ਸਾਫ ਕੰਡੀਸ਼ਨ ਦੀ ਹੈ, ਪੂਰੀ ਗੱਡੀ ਪਾਵਰ ਹੈ। ਤੇ ਇਹਨਾਂ ਦਾ ਏਰੀਆ ਮਲੇਰਕੋਟਲੋ ਮਲੇਰਕੋਟਲੇ ਤੋਂ ਰਾਏਕੋਟ ਰੋਡ ਤੇ ਸੰਧੂਰ ਇਹਨਾਂ ਦਾ ਪਿੰਡ ਹੈ ਜੀ, ਸੰਧੂਆਰ, ਤੇ ਉੱਥੇ ਗੱਡੀ ਖੜੀ ਆ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਗੱਡੀ ਵਧੀਆ, ਕੋਈ ਨੁਕਸ ਨਹੀਂ ਤੇ ਪਚਾਸੀ ਹਜ਼ਾਰ ਮੰਗ ਇਹਨਾਂ ਨੇ ਪਾਈ ਆ। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਆਪ ਹੀ ਦੇਖ ਰਹੇ ਹੋ ਜੀ ਤੇ ਬਹੁਤ ਜ਼ਿਆਦਾ ਵਧੀਆ ਮਾਲਕ ਨੇ ਰੱਖੀ ਹੋਈ ਆ। ਘਰ ਦੀ ਗੱਡੀ ਆ, ਸ਼ੌਂਕ ਨਾਲ ਵਧੀਆ ਰੱਖੀ ਹੋਈ ਆ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਅਠਾਨਵੇਂ ਸੱਤ ਸੌ ਬਿਆਸੀ ਅਠਾਰਾਂ ਤਿੰਨ ਸੌ ਬਵੰਜਾ। ਹੁਣ ਤੁਸੀਂ ਦੇਖੋ ਜੀ ਆਪਣੇ ਕੋਲੇ ਗੱਡੀ ਆਲਟੋ ਮਾਲਕ ਨੇ ਭੇਜੀ ਹੈ sale ਵਾਸਤੇ, ਛੇ ਮਾਡਲ ਗੱਡੀ ਹੈ। ਮਾਲਕ ਨੇ ਪਾਸਿੰਗ ਹੈ ਜਿਹੜੀ ਰੀਨਿਊ ਕਰਵਾਈ ਹੋਈ ਹੈ ਛੱਬੀ ਤੱਕ ਤੇ ਰੇਟ ਮਾਲਕ ਨੇ ਤਿਹੱਤਰ ਹਜ਼ਾਰ ਕੀ ਹੈਗਾ। ਨਰਵਾਣਾ ਇਹਨਾਂ ਦਾ ਪਿੰਡ ਹੈ ਜੀ ਤੇ ਟਾਇਰ ਆਪਾਂ ਨੂੰ ਪੈਂਤੀ ਪੈਸੇ ਮਿਲ ਜਾਣਗੇ। ਟਾਇਰਾਂ ਦੀ ਕੰਡੀਸ਼ਨ ਨਾਜ਼ੁਕ ਹੀ ਹੈ, ਫਸਟ ਓਨਰ ਗੱਡੀ ਆ, ਪਹਿਲੇ ਨਾਮ ਹੈ ਜੀ। ਗੱਡੀ ਦੀ ਕੰਡੀਸ਼ਨ ਵਧੀਆ, ਬਾਕੀ ਮਾੜੇ ਮੋਟੇ ਸਕ੍ਰੈਚ ਆਪਾਂ ਨੂੰ ਮਿਲਣਗੇ ਤੇ ਇੱਕ ਅੱਧਾ ਡੈਂਟ ਵੀ ਹੈਗਾ ਜਿਹੜੀ ਫੋਟੋਆਂ ਦੇ ਵਿੱਚ ਦਿਖ ਵੀ ਰਿਹਾ ਜੀ। ਤੇ ਬਾਕੀ ਕੋਈ ਨੁਕਸ ਨਹੀਂ, ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਗਲੀ ਸੜੀ ਹੈ, ਵਧੀਆ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਨੜਿਨਵੇਂ ਨੌ ਸੌ ਉਣਹੱਤਰ ਤੇ ਛਿਆਹਠ ਚਾਰ ਸੌ ਚੁਹੱਤਰ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਮਸ਼ੀਨਰੀਆਂ ਸਾਰੀਆਂ ਦੇਖ ਲਈਆਂ ਤੇ ਕਿਹੜੀ ਮਸ਼ੀਨਰੀ ਦਾ ਰੇਟ ਤੁਹਾਨੂੰ ਜ਼ਿਆਦਾ ਲੱਗਿਆ, ਕਿਹੜੀ ਦਾ ਰੇਟ ਠੀਕ ਲੱਗਿਆ, ਮੈਨੂੰ ਕਮੈਂਟ ਕਰਕੇ ਦੱਸਿਓ ਜਰੂਰ ਜੀ। ਬਾਕੀ ਤੁਹਾਡੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਦਾ ਰੇਟ ਜ਼ਿਆਦਾ ਘੱਟ ਚੱਲਦਾ, ਵੱਧ ਘੱਟ ਚੱਲਦਾ, ਮੈਨੂੰ ਦੱਸਿਓ ਜਰੂਰ ਜੀ। ਬਾਕੀ ਕਿਸੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ ਕਿਸੇ ਵੀ ਏਰੀਏ 'ਚੋਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਐਡ ਤੁਹਾਡੇ ਵੀ ਲਗਾ ਦੇਵਾਂਗੇ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ।